ਜੈ ਗੁਰਦੇਵ, ਧੰਨ ਗੁਰਦੇਵ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਦੇਖੋ ਸਤਿਗੁਰੂ ਰਵਿਦਾਸ ਮਹਾਰਾਜ ਦੇ ਸਰੂਪ ਜੋ ਰੋਡਾਂ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਵਧਾਈ ਦੇ ਜੋ ਫਲੈਕਸਾਂ ਲੱਗੀਆਂ ਸੀ, ਉਹ ਨਾਲ ਹੀ ਉਤਾਰ ਲੈਣੇ ਚਾਹੀਦੇ ਸੀ। ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਪ੍ਰਕਾਸ਼ ਦਿਹਾੜਾ ਸੀ ਅਤੇ ਅੱਜ ਤਕਰੀਬਨ ਚਾਰ ਮਾਰਚ ਹੋ ਚੁੱਕੀ ਹੈ ਅਤੇ ਜਲੰਧਰ ਦੇ ਵਿੱਚ ਹਰ ਰੋਡ 'ਤੇ ਫਲੈਕਸਾਂ ਲੱਗੀਆਂ ਹੋਈਆਂ ਸੀ। ਅਤੇ ਇਹ ਜੋ ਫਲੈਕਸਾਂ ਆਪ ਦੇਖ ਸਕਦੇ ਹੋ, ਇਹ ਬੂਟਾ ਮੰਡੀ ਰੋਡ ਜੋ ਸਤਿਗੁਰ ਕਬੀਰ ਚੌਂਕ ਤੋਂ ਲੈ ਕੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਚੌਂਕ ਤੱਕ ਲੱਗੀਆਂ ਹੋਈਆਂ, ਜੋ ਫਲੈਕਸਾਂ ਪਾਟ ਗਈਆਂ, ਪੁੱਠੀਆਂ ਹੋਈਆਂ ਹੋਈਆਂ। ਸੋ ਬਹੁਤ ਦੁੱਖ ਦੀ ਗੱਲ ਹੈ ਕਿ ਜਿਨ੍ਹਾਂ ਵੀਰਾਂ ਨੇ ਇਹ ਫਲੈਕਸਾਂ ਲਾਈਆਂ ਸੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਇਹ ਵੀਡੀਓ ਉਹਨਾਂ ਤੱਕ ਸ਼ੇਅਰ ਕਰੋ ਤਾਂ ਜੋ ਉਹ ਆਪਣੀਆਂ ਫਲੈਕਸਾਂ ਉਤਾਰ ਲੈਣ। ਦੇਖੋ ਕਿੱਦਾਂ ਪੁੱਠੀਆਂ ਫਲੈਕਸਾਂ ਹੋਈਆਂ ਹੋਈਆਂ ਆ। ਅਤੇ ਬਹੁਤ ਦੁੱਖ ਦੀ ਗੱਲ ਹੈ ਕਿ ਸਾਡੇ ਰਹਿਬਰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਰਾਜਿਆਂ ਦੇ ਰਾਜੇ ਸਨ, ਗੁਰੂਆਂ ਦੇ ਗੁਰੂ ਸਨ ਅਤੇ ਅੱਜ ਉਹਨਾਂ ਦੀ ਜੋ ਬੇਅਦਬੀ ਸਰੂਪਾਂ ਦੀ ਹੋ ਰਹੀ ਹੈ, ਇਹ ਸਾਡਾ ਹੀ ਸਮਾਜ ਬੇਅਦਬੀ ਕਰ ਰਿਹਾ ਹੈ। ਇਸ 'ਤੇ ਧਿਆਨ ਦਿੱਤਾ ਜਾਵੇ। ਫਲੈਕਸਾਂ ਦੇ ਉੱਪਰ ਜੋ ਸਤਿਗੁਰੂ ਰਵਿਦਾਸ ਮਹਾਰਾਜ ਦੇ ਸਰੂਪ ਲੱਗੇ ਆ, ਉਹਨਾਂ ਨੂੰ ਜੇ ਵਧਾਈਆਂ ਦਿੰਦੇ ਵੀ ਆਪਾਂ ਪਬਲਿਕ ਨੂੰ, ਤੇ ਪਰ ਉਹਨਾਂ ਨੂੰ ਉਤਾਰ ਲਿਆ ਜਾਵੇ। ਜਦੋਂ ਮੰਨ ਲਓ ਕਿ ਪ੍ਰਕਾਸ਼ ਦਿਹਾੜਾ ਨਿਕਲ ਜਾਂਦਾ, ਬੀਤ ਜਾਂਦਾ, ਅਤੇ ਉਸ ਤੋਂ ਦੋ ਜਾਂ ਚਾਰ ਦਿਨ ਦੇ ਅੰਦਰ ਅੰਦਰ ਇਹ ਫਲੈਕਸਾਂ ਉਤਾਰ ਲੈਣੀਆਂ ਚਾਹੀਦੀਆਂ, ਨਹੀਂ ਤਾਂ ਦੇਖੋ ਤੁਸੀਂ ਕਿਵੇਂ ਮਾੜਾ ਹਾਲ ਹੈ ਫਲੈਕਸਾਂ ਦਾ। ਬਹੁਤ ਦੁੱਖ ਦੀ ਗੱਲ ਹੈ ਕਿ ਜਿਹੜੇ ਵੀਰ ਫਲੈਕਸਾਂ ਲਾਉਂਦੇ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੀਆਂ ਫਲੈਕਸਾਂ ਛੇਤੀ ਤੋਂ ਛੇਤੀ ਉਤਾਰ ਲੈਣ। ਅੱਜ ਚਾਰ ਮਾਰਚ ਹੋ ਚੁੱਕੀ ਹੈ ਅਤੇ ਹਾਲੇ ਵੀ ਫਲੈਕਸਾਂ ਰੋਡ 'ਤੇ ਉਵੇਂ ਦੀਆਂ ਉਵੇਂ ਲੱਗੀਆਂ ਹੋਈਆਂ। ਦੇਖੋ ਕਿੱਦਾਂ ਲੱਗੀਆਂ ਹੋਈਆਂ। ਇਹ ਸਰੂਪਾਂ ਦੀ ਬੇਅਦਬੀ ਹੋਣ ਦਾ ਬਹੁਤ ਵੱਡਾ ਕਾਰਨ ਹੈ। ਸੋ ਵੀਡੀਓ ਨੂੰ ਸ਼ੇਅਰ ਕਰਿਓ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੈ ਗੁਰਦੇਵ।